ਕੁਰਸੀਆਂ ਤੇ ਬਹਿ ਕੇ ਗੱਲ ਨਹੀਂ ਹੁੰਦੀ, ਜਨਤਾ ਜਾ ਕੇ ਗੱਲ ਕਰੇ। ਭਗਵੰਤ ਮਾਨ, ਜੇ ਨਸ਼ਾ ਬੰਦ ਹੋਇਆ ਨਾ, ਜਨਤਾ ਜਾ ਕੇ ਗੱਲ ਕਰੇ ਸਾਡੇ ਨਾਲ, ਫਿਰ ਜਨਤਾ ਉਹਨੂੰ ਜਵਾਬ ਦੇਊਗੀ ਵੀ ਨਸ਼ਾ ਬੰਦ ਹੋਇਆ ਕਿ ਨਹੀਂ ਹੋਇਆ। ਹੁਣ ਤੈਨੂੰ ਹਾਰ ਪਾਵਾਂਗੇ? ਸਾਡੇ ਜਵਾਕ ਮਰੀ ਜਾਂਦੇ ਯਾਰ ਨਸ਼ੇ ਨਾਲ, ਭੈਣ ਚੋ ਨੌਜਵਾਨ ਗੱਭਰੂ ਮਰੀ ਜਾਂਦੇ ਆ, ਲੋਕ ਮਾਵਾਂ ਦੇ ਪੁੱਤ ਕੈਨੇਡਾ ਅਮਰੀਕਾ ਨੂੰ ਜਾਈ ਜਾਂਦਾ, ਸਾਡਾ ਪੰਜਾਬ ਖਾਲੀ ਹੋ ਗਿਆ।
ਅੱਜ ਦਾ ਮੇਨ ਏਜੰਡਾ ਕੀ ਹੈ ਜਿਹੜਾ ਤੁਹਾਡੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਏਜੰਡਾ ਇਹ ਹੈ ਜੀ, ਦੇਖੋ, ਬੀਜੇਪੀ ਦੀ ਜਿਹੜੀ ਸਰਕਾਰ ਆ ਲਗਾਤਾਰ ਲੋਕਾਂ ਦੀ ਆਵਾਜ਼ ਦਬਾਉਣ ਲਈ, ਅੰਦੋਲਨ ਨੂੰ ਕੁਚਲਣ ਲਈ ਨਵੇਂ-ਨਵੇਂ ਕਾਨੂੰਨ ਬਣਾ ਰਹੀ ਆ, ਜਿਹਦੇ ਵਿੱਚ ਇੱਕ ਬੀਐਨਐਸ, ਬੀਐਨਐਸਐਸ ਵਰਗੇ ਕਾਨੂੰਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸੋਧਾਂ ਕਰਕੇ ਸਾਡੇ ਅੰਦੋਲਨਕਾਰੀਆਂ ਤੇ ਧਾਰਾਵਾਂ ਤੇ ਲਾਉਣ ਕਰਕੇ ਕਿ ਉਹਨਾਂ ਨੂੰ ਕੋਈ ਵੀ ਕਿਸਾਨ ਜਾਂ ਕੋਈ ਆਮ ਜਨਤਾ ਅੰਦੋਲਨ ਤੱਕ ਨਾ ਕਰ ਸਕੇ, ਉਹਨਾਂ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਸੋਧਾਂ ਕੀਤੀਆਂ, ਜਿਨ੍ਹਾਂ ਕਾਨੂੰਨਾਂ ਦੇ ਖਿਲਾਫ ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ, ਦੋਨਾਂ ਫੋਰਮਾਂ ਦੀਆਂ ਜਥੇਬੰਦੀਆਂ ਵੱਲੋਂ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ। ਅਸੀਂ ਉਹਨਾਂ ਕਾਨੂੰਨਾਂ ਨੂੰ ਆਪਦੇ ਵੱਲੋਂ ਰੱਦ ਕਰਦੇ ਹਾਂ ਔਰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਅੱਜ। ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਉਸ ਮੋਰਚਿਆਂ ਨੂੰ ਮਜ਼ਬੂਤ ਕਰਨ ਲਈ ਔਰ ਇਹਨਾਂ ਨੀਤੀਆਂ ਬਾਰੇ ਜਾਣੂ ਕਰਾਉਣ ਲਈ ਸਾਡੀ ਵੱਖ-ਵੱਖ ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਆ, ਜਿਸ ਨੂੰ ਲੈ ਕੇ ਅੱਜ ਬਲਾਕ ਜੈਤੋ ਦੀਆਂ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ।
ਜੀ ਬਾਈ ਜੀ, ਲੱਗਦਾ ਤੁਹਾਨੂੰ ਬੀਜੇਪੀ ਵੱਲੋਂ ਜਿਹੜੇ ਕਾਨੂੰਨ ਲਿਆਂਦੇ ਗਏ ਕਿ ਵਾਪਸ ਹੋ ਜਾਣਗੇ ਜਾਂ ਇਹਨਾਂ ਦੇ ਵਿੱਚ ਸੋਧ ਹੋ ਜੂ?
ਦੇਖੋ, ਸਰਕਾਰਾਂ ਹਮੇਸ਼ਾ ਕਾਨੂੰਨ ਲਿਆਉਂਦੀਆਂ ਰਹੀਆਂ, ਪਰ ਜਦੋਂ ਲੋਕਾਂ ਦੀ, ਜਨਤਾ ਦੀ ਜਦੋਂ ਆਵਾਜ਼ ਆ ਉਹ ਬੁਲੰਦ ਹੁੰਦੀ ਆ, ਸਰਕਾਰਾਂ ਦੇ ਖਿਲਾਫ ਮੋਰਚੇ ਲੱਗਦੇ ਆ, ਤਾਂ ਹਮੇਸ਼ਾ ਵਾਸਤੇ ਤੁਸੀਂ ਪਿੱਛੇ ਦੇਖ ਸਕਦੇ ਹੋ, ਤਿੰਨ ਖੇਤੀ ਕਾਨੂੰਨ ਆਪਾਂ ਰੱਦ ਕਰਵਾ ਕੇ ਆਏ ਆ ਔਰ ਉਹਨਾਂ ਦੀਆਂ ਰਹਿੰਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਲਗਾਤਾਰ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਆਪਣੇ ਮੋਰਚੇ ਚੱਲ ਰਹੇ ਆ। ਇੱਕ ਮੋਰਚਾ ਸਾਡਾ ਰਾਜਸਥਾਨ ਦੇ ਵਿੱਚ ਚੱਲ ਰਿਹਾ। ਤਾਂ ਹਮੇਸ਼ਾ ਵਾਸਤੇ ਜਦੋਂ ਵੀ ਸਰਕਾਰਾਂ ਨੀਤੀਆਂ ਲਿਆਉਂਦੀਆਂ ਤਾਂ ਲੋਕਾਂ ਨੂੰ ਜਗਾਉਣ ਵਾਸਤੇ ਜਥੇਬੰਦੀਆਂ ਜਿਹੜੀਆਂ ਉਹ ਹਮੇਸ਼ਾ ਲੋਕਾਂ ਨੂੰ ਲਾਮਬੰਦ ਕਰਦੀਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਾਨੂੰਨਾਂ ਸਮੇਤ ਜਿਹੜੀ ਵੀ ਨੀਤੀ ਸਰਕਾਰ ਲਿਆਊਗੀ, ਉਹਨਾਂ ਨੀਤੀਆਂ ਨੂੰ ਰੱਦ ਕਰਵਾਉਣ ਵਾਸਤੇ ਸਾਡੇ ਪਹਿਲਾਂ ਤੋਂ ਹੀ ਜਿਹੜੇ ਸ਼ੰਭੂ, ਖਨੌਰੀ, ਰਾਜਸਥਾਨ ਦੇ ਵਿੱਚ ਮੋਰਚੇ ਚੱਲ ਰਹੇ ਆ ਔਰ ਇੱਕ ਨਾ ਇੱਕ ਦਿਨ ਇਹ ਲੋਕਾਂ ਦੀ ਤਾਕਤ ਆ ਜਿਹੜੀ ਇਸ ਸਰਕਾਰ ਨੂੰ ਕਦਮ ਪਿੱਛੇ ਹਟਣ ਲਈ ਮਜਬੂਰ ਕਰ ਦੇਗੀ।
ਕੀ ਲੱਗਦਾ ਨਹੀਂ ਕਿ 92 ਐਮਐਲਏ ਜਿਤਾਏ ਆ ਤੁਸੀਂ, ਕਿ ਉਹਨਾਂ ਨੂੰ ਬੋਲਣਾ ਚਾਹੀਦਾ? ਲੋਕਾਂ ਨੂੰ ਸੜਕਾਂ ਤੇ ਆਉਣਾ ਪੈ ਰਿਹਾ, ਟਰੈਕਟਰ ਮਾਰਚ ਕੱਢਣੇ ਜਾ ਪੈ ਰਹੇ ਆ, ਲੋਕਾਂ ਦੇ ਧੀਆਂ ਪੁੱਤ ਜਿਹੜੇ ਸ਼ਹੀਦ ਹੋ ਰਹੇ ਆ, ਕਿਉਂ ਨਹੀਂ ਬੋਲਿਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਜਾਂ ਕਿਸੇ ਵੀ ਸਟੇਟ?
ਦੇਖੋ, ਸਰਕਾਰਾਂ ਦੇ ਜਦੋਂ ਕੋਈ ਵੀ ਨੁਮਾਇੰਦੇ ਖੜੇ ਹੁੰਦੇ ਆ, ਉਹਨਾਂ ਦਾ ਜਦੋਂ ਇਲੈਕਸ਼ਨਾਂ ਵੇਲੇ ਵੋਟਾਂ ਮੰਗਣ ਜਾਂਦੇ ਆ, ਏਜੰਡੇ ਉਹਨਾਂ ਤੇ ਸਭ ਤੋਂ ਪਹਿਲਾਂ ਕਿਸਾਨ ਹੁੰਦੇ ਆ ਕਿ ਅਸੀਂ ਕਿਸਾਨਾਂ ਮਜ਼ਦੂਰਾਂ ਦੇ ਆਹ ਕਰ ਦਿਆਂਗੇ, ਅਸੀਂ ਆਹ ਮੰਗਾਂ ਮੰਨਾਂਗੇ। ਪਰ ਜਦੋਂ ਜਿੱਤ ਕੇ ਉਹ ਪਾਰਲੀਮੈਂਟ ਸੈਸ਼ਨ ਦੇ ਵਿੱਚ ਉੱਥੇ ਆਪਦੀ ਸੱਤਾ ਦੇ ਵਿੱਚ ਆ ਜਾਂਦੇ ਆ, ਤਾਂ ਕਿਤੇ ਵੀ ਅੱਜ ਤੱਕ ਕਿਸੇ ਵੀ ਰਾਜਨੀਤਿਕ ਕਿਸੇ ਆਗੂ ਨੇ ਸਾਡੇ ਇਹਨਾਂ ਕਿਸਾਨਾਂ ਦੀ ਆਵਾਜ਼ ਚੱਕਣੀ ਜਿਹੜੀ ਜ਼ਰੂਰੀ ਨਹੀਂ ਸਮਝੀ। ਜਿਹਦੇ ਵਿੱਚ ਮੈਂ ਤੁਹਾਨੂੰ ਉਦਾਹਰਨ ਦੇ ਸਕਦਾ ਕਿ ਅਸੀਂ 92 ਸਾਡੇ ਲੋਕਾਂ ਨੇ ਜਿਤਾਏ, ਅਸੀਂ ਦਿੱਲੀ ਵੱਲ ਨੂੰ ਵਧੇ, ਸ਼ੰਭੂ ਤੇ ਖਨੌਰੀ ਤੇ ਸਾਡੇ ਮੋਰਚੇ ਚੱਲੇ, ਸਾਡੇ ਉੱਥੇ ਗੋਲੀਆਂ ਚੱਲੀਆਂ ਤੇ ਸ਼ੰਭੂ ਬੈਰੀਅਰ ਤੇ ਅਸੀਂ ਆਪਦੀ ਪੰਜਾਬ ਦੀ ਸਰਹੱਦ ਦੇ ਵਿੱਚ ਸਾਡਾ ਮੋਰਚਾ ਲੱਗਿਆ, ਪਰ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਹਰਿਆਣਾ ਦੇ ਪ੍ਰਸ਼ਾਸਨ ਦੇ ਖਿਲਾਫ ਕੋਈ ਵੀ ਬਣਦੀ ਕਾਰਵਾਈ ਨਹੀਂ ਕੀਤੀ। ਤਾਂ ਇੱਥੋਂ ਜਿਹੜੀ ਇੱਕ ਉਦਾਹਰਨ ਇਹ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਵੀ ਸਰਕਾਰ ਬਣਦੀ ਆ, ਹਮੇਸ਼ਾ ਲੋਕਾਂ ਦੇ ਨੀਤੀਆਂ ਨੂੰ, ਉਹ ਜੇ ਲੋਕਾਂ ਦੇ ਪੱਖਾਂ ਦੀ ਸਰਕਾਰ ਨਹੀਂ ਬਣਦੀ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਕਿ ਅਸੀਂ ਕਿਸਾਨ ਆ, ਕਿਸਾਨਾਂ ਦੇ ਧੀਆਂ ਪੁੱਤ ਆਂ। ਕਿਵੇਂ ਲੱਗਦਾ ਬਾਈ?
ਚਿੱਕਰ ਸੱਤਾ ਤੇ ਨਹੀਂ ਬੈਠੇ ਸੀ, ਓਨਾ ਚਿੱਕਰ ਲੋਕਾਂ ਨੂੰ ਇਹ ਕਹਿੰਦੇ ਸੀ, ਜਦੋਂ ਕੁਰਸੀ ਤੇ ਬਹਿ ਗਏ, ਸੱਤਾ ਤੇ ਬਹਿ ਗਏ, ਉਹ ਚੀਜ਼ ਆ ਜਿਹੜੀ ਉਹ ਖਤਮ ਹੋ ਗਈ। ਐਂ ਤਾਂ ਹੁਣ ਭਗਵੰਤ ਮਾਨ ਜੀ ਧਰਨਿਆਂ ਤੇ ਪ੍ਰਦਰਸ਼ਨਾਂ ਤੇ ਬਹਿੰਦੇ ਹੁੰਦੇ ਸੀ, ਪਰ ਹੁਣ ਇੰਨੀ ਫੋਰਸ ਨਾਲ ਲੈ ਕੇ ਜਾਂ ਲੋਕਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਖਨੌਰੀ ਬਾਰਡਰ ਤੇ ਸਾਡਾ ਇੱਕ ਬੱਲੋ ਦਾ ਕਿਸਾਨ ਗੋਲੀਆਂ ਮਾਰ ਕੇ ਸ਼ੁਭਕਰਨ ਨੂੰ ਢਹਿ ਢੇਰੀ ਕਰਤਾ ਤੇ ਹਰਿਆਣੇ ਦੀ ਸਰਕਾਰ ਦੇ ਖਿਲਾਫ ਭਗਵੰਤ ਮਾਨ ਨੇ ਇੱਕ ਬਿਆਨ ਤੱਕ ਨਹੀਂ ਦਿੱਤਾ। ਤੇ ਫਿਰ ਕੀ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ, ਚਾਹੇ ਝਾੜੂ ਵਾਲੇ ਆ, ਚਾਹੇ ਮਤਲਬ ਵੀ ਬੀਜੇਪੀ ਹੈ, ਕਿਤੇ ਨਾ ਕਿਤੇ ਇਹ ਮਿਲੇ ਵੇ ਆਪਸ ਵਿੱਚ।
ਮਿਲੇ ਲੱਗਦੇ ਆ ਤੁਹਾਨੂੰ? ਉਹ ਤਾਂ ਕਹਿੰਦੇ ਆ, ਅਸੀਂ ਗਰਾਊਂਡ ਲੈਵਲ ਤੋਂ ਉੱਠੇ ਹੋਏ ਆ।
ਬਿਲਕੁਲ ਨਹੀਂ।
ਆਮ ਘਰਾਂ
ਜੇ ਗਰਾਊਂਡ ਲੈਵਲ ਤੋਂ ਉੱਠੇ ਹੁੰਦੇ ਤਾਂ ਲੋਕਾਂ ਨੂੰ ਜਿਹੜੀਆਂ ਇੰਨੀਆਂ ਦੁੱਖ ਤਕਲੀਫਾਂ, ਕਿਤੇ ਮਾਸਟਰ ਕੁੱਟੇ ਜਾ ਰਹੇ ਆ, ਕਿਤੇ ਡਾਕਟਰ ਕੁੱਟੇ ਜਾ ਰਹੇ ਆ, ਕਿਤੇ ਮਜ਼ਦੂਰ ਕੁੱਟੇ ਜਾ ਰਹੇ ਆ, ਕਿਤੇ ਕਿਸਾਨ ਕੁੱਟੇ ਜਾ ਰਹੇ ਆ, ਤਾਂ ਫਿਰ ਇਹ ਤਾਂ ਕਹਿੰਦੇ ਸੀ ਸਾਡੇ ਕਾਰਜਕਾਲ ਦੇ ਵਿੱਚ ਧਰਨੇ ਹੀ ਨਹੀਂ ਲੱਗਣੇ। ਧਰਨਿਆਂ ਦੀ ਗਿਣਤੀ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਈ। ਕਿਉਂ ਵਧੀ ਹੈ? ਜਨਤਾ ਦੁਖੀ ਹੈ, ਨਸ਼ਾ ਵੱਧ ਗਿਆ।
ਨਸ਼ਾ ਵੱਧ ਗਿਆ।
ਨਸ਼ਾ ਖਤਮ ਕਰਤਾ ਕਹਿੰਦੇ ਆ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਨਸ਼ਾ ਵਿਕ ਰਿਹਾ, ਸ਼ਰੇਆਮ ਨਸ਼ਾ ਵਿਕ ਰਿਹਾ ਜੀ।
ਦਾਅਵੇ ਨਾਲ ਇਹ ਗੱਲ।
ਇਹ ਤਾਂ ਗੱਲ ਸੀਐਮ ਭਗਵੰਤ ਮਾਨ ਤਾਂ ਕਹਿੰਦੇ ਆ ਨਸ਼ਾ ਬੰਦ ਹੀ ਕਰ ਦਿੱਤਾ ਜੀ।
ਬੰਦ ਕਿੱਥੇ ਹੋ ਗਿਆ?
ਹਾਂ, ਪਿਛਲੀ 15 ਅਗਸਤ ਤੇ ਉਹਨਾਂ ਨੇ ਕਿਹਾ ਸੀ ਕਿ ਪੁਖਤਾ ਪ੍ਰਬੰਧ ਕਰ ਲਏ ਆ।
ਦਫ਼ਤਰਾਂ 'ਚ ਬਹਿ ਕੇ ਗੱਲ ਨਹੀਂ ਹੁੰਦੀ ਜਾਂ ਕੁਰਸੀਆਂ 'ਤੇ ਬਹਿ ਕੇ ਗੱਲ ਨਹੀਂ ਹੁੰਦੀ, ਜਨਤਾ ਜਾ ਕੇ ਗੱਲ ਕਰੇ। ਭਗਵੰਤ ਮਾਨ ਜੇ ਨਸ਼ਾ ਬੰਦ ਹੋ ਗਿਆ ਨਾ, ਜਨਤਾ ਜਾ ਕੇ ਗੱਲ ਕਰੇ ਸਾਡੇ ਨਾਲ, ਫਿਰ ਜਨਤਾ ਉਹਨੂੰ ਜਵਾਬ ਦੇਊਗੀ ਵੀ ਨਸ਼ਾ ਬੰਦ ਹੋਇਆ ਕਿ ਨਹੀਂ ਹੋਇਆ। ਅੱਗੇ ਇਹਨਾਂ ਦੇ ਛਿੱਤਰ ਪਏ ਕਿ ਨਹੀਂ ਪਏ ਥਾਂ ਥਾਂ? ਵੋਟਾਂ ਲੈ ਕੇ ਤੁਹਾਡੇ 92 ਜਿਤਾਏ ਅਸੀਂ, ਤੈਨੂੰ ਇੱਥੋਂ ਜਿਤਾਤਾ ਤੇ ਤੂੰ ਵੜਿਆ ਕਿਹੜੇ ਪਿੰਡ ਵੜਿਆ? ਦੱਸ ਦੇ, ਹੋਰ ਤੈਨੂੰ ਲੋਕ ਹਾਰ ਪਾਉਣਗੇ? ਹੁਣ ਤੈਨੂੰ ਹਾਰ ਪਾਵਾਂਗੇ? ਸਾਡੇ ਜਵਾਕ ਮਰੀ ਜਾਂਦੇ ਆ ਯਾਰ ਨਸ਼ੇ ਨਾਲ, ਭੈਣ ਚੋ ਨੌਜਵਾਨ ਗੱਭਰੂ ਮਰੀ ਜਾਂਦੇ ਆ, ਲੋਕ ਮਾਵਾਂ ਦੇ ਪੁੱਤ ਕੈਨੇਡਾ ਅਮਰੀਕਾ ਨੂੰ ਜਾਈ ਜਾਂਦਾ, ਸਾਡਾ ਪੰਜਾਬ ਖਾਲੀ ਹੋ ਗਿਆ।
ਸੀਐਮ ਭਗਵੰਤ ਮਾਨ ਚੰਡੀਗੜ੍ਹ ਦੇ ਵਿੱਚ ਕਾਨਫਰੰਸ ਕਰਦੇ ਆ, ਥੋੜੇ ਦਿਨ ਹੋਏ ਆ, ਕਹਿੰਦੇ ਆਈਲੈਟਸ ਕਰਨੀ ਬੰਦ ਕਰ ਦਿੱਤੀ। ਨੌਜਵਾਨ ਆ ਹੁਣ ਕਹਿੰਦੇ ਆ ਰਹੇ ਆ ਕੈਨੇਡਾ ਦੇ ਵਿੱਚੋਂ ਵਾਪਸ, ਕਹਿੰਦਾ ਇੱਥੇ ਆ ਕੇ ਨੌਕਰੀਆਂ ਮਿਲ ਰਹੀਆਂ।
ਕਿੱਥੇ ਦੇਂਗਾ, ਕਿੱਥੇ ਦੇਂਗਾ ਨੌਕਰੀਆਂ? ਦੱਸ ਦੇ। ਇੱਥੋਂ ਲੈ ਨੂੰ ਦੇ ਦੇ ਜਿਹੜੇ ਫਿਰਦੇ ਆ ਰੋਜ਼ ਨੌਕਰੀਆਂ ਦਾ ਦੇਈ ਜਾਂਦਾ ਯੂਪੀ ਤੋਂ ਬਿਹਾਰ ਚੋਂ ਲਿਆ ਕੇ। ਤੂੰ ਸਾਨੂੰ ਇੱਥੇ ਯੂਪੀ ਦੇ ਬਿਹਾਰ ਚੋਂ ਲਿਆ ਕੇ ਐਸਡੀਐਮ, ਡੀਸੀ, ਜਿੰਨੇ ਮੈਂ ਜਿਹੜਾ ਵੱਡੇ ਅਧਿਕਾਰੀ ਆ, ਸਾਰੇ ਬਾਹਰ ਦੇ ਲਿਆ ਕੇ ਲਾ ਦੇ ਇਹਨਾਂ ਨੇ।
ਉਹ ਤਾਂ ਕਹਿੰਦੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮਿਲ ਰਹੀਆਂ ਜੀ।
ਦੱਸੇ ਕਿੱਥੇ ਦਿੱਤੀਆਂ? ਦੱਸੇ ਕਿੱਥੇ ਦਿੱਤੀਆਂ?
ਜੀ।
ਇਹ ਤੁਸੀਂ ਬੜਾ ਵਧੀਆ ਸਵਾਲ ਕੀਤਾ ਵੀ ਨੌਕਰੀਆਂ ਦੇ ਰਹੇ ਆ ਤੇ ਉਸ ਤੋਂ ਨਾਲ ਇਹ ਹੋਰਡਿੰਗ ਲਾਏ ਆ, ਐਨਓਸੀ ਦੀ ਲੋੜ ਨਹੀਂ ਤੇ ਐਜੂਕੇਸ਼ਨ ਦੀ ਕ੍ਰਾਂਤੀ ਲਿਆਂਦੀ ਆ। ਕੇਵਲ ਤੇ ਕੇਵਲ ਜਿਹੜਾ ਹੈਗਾ ਪਠਾਨਕੋਟ ਦੇ ਵਿੱਚ 93 ਸਕੂਲ ਆ, 92 ਸਕੂਲਾਂ ਵਿੱਚੋਂ 28 ਦੇ ਵਿੱਚ ਕੋਈ ਅਧਿਆਪਕ ਨਹੀਂ, 63 ਦੇ ਵਿੱਚ ਇੱਕ ਅਧਿਆਪਕ ਆ ਤੇ ਬਾਕੀਆਂ 'ਚ ਸਟਾਫ ਪੂਰਾ ਨਹੀਂ।
ਜੀ।
ਨਹਿਰੂ ਮੈਮੋਰੀਅਲ ਕਾਲਜ ਮਾਨਸਾ ਲਗਾਤਾਰ ਨਾ ਪ੍ਰਿੰਸੀਪਲ ਨਾ ਪ੍ਰੋਫੈਸਰ, ਤੇ ਹੁਣ ਜਿਹੜੇ ਰਹਿੰਦੇ ਕਾਲਜ ਸਰਕਾਰੀ ਉਹਨਾਂ ਨੂੰ ਵੀ ਪ੍ਰਾਈਵੇਟ ਕਰ ਰਿਹਾ। ਇਹ ਕ੍ਰਾਂਤੀ ਆ ਰਹੀ। ਸਕੂਲ ਦਾ ਨਾਂ ਚਾਹੇ ਸਮਾਰਟ ਰੱਖ ਦਿਓ, ਚਾਹੇ ਕੋਈ ਰੱਖ ਦਿਓ। ਆਹ ਬੰਦੇ ਖੜੇ ਆ, ਸਾਡੀ ਵੱਡੀ ਉਮਰ ਦੇ ਖੜੇ ਆ, ਇੱਥੋਂ ਪੜ੍ਹ ਕੇ ਜਨਰਲ, ਕਰਨਲ, ਬ੍ਰਿਗੇਡੀਅਰ ਬਣੇ ਆ, ਅਧਿਆਪਕ ਬਣੇ ਆ, ਪ੍ਰਿੰਸੀਪਲ ਬਣੇ ਆ। ਅੱਜ ਦੇ ਸਮਾਰਟ ਤੋਂ ਨਿਕਲ, ਮੈਨੂੰ ਦੱਸ ਦਿਓ ਕਿਹਨੂੰ ਦਿੱਤਾ। ਦੂਜੀ ਗੱਲ, ਜਿਹੜਾ ਗੈਰ ਸਮਝੌਤਾ ਹੋਇਆ ਉਹਦੇ 'ਤੇ ਬਕਾਇਦਾ ਲਿਖਿਆ ਹੋਇਆ ਸਾਰੇ ਕੁਝ ਨੂੰ ਨਿੱਜੀਕਰਨ ਕਰਨਾ, ਸੰਸਾਰੀਕਰਨ ਤੋੜ ਕੇ ਪ੍ਰਾਈਵੇਟੀਕਰਨ, ਉਦਾਰੀਕਰਨ, ਨਿੱਜੀਕਰਨ ਉਹਦੀਆਂ ਨੀਤੀਆਂ ਨੇ ਤੇ ਉਹਦੇ ਅਧੀਨ ਸਾਰਾ ਚੱਲ ਰਿਹਾ। ਉਹਦੇ ਅਧੀਨ ਰੈਗੂਲਰ ਨੌਕਰੀ ਨਹੀਂ ਮਿਲਦੀ। ਇਹਨਾਂ ਦੀ ਪਲੈਨਿੰਗ ਆ ਸਾਮਰਾਜੀਆਂ ਦੀ ਵੀ ਲੋਕਾਂ ਨੂੰ ਰੁਜ਼ਗਾਰ ਨਹੀਂ ਦੇਣਾ, ਨੌਕਰੀ ਨਹੀਂ ਦੇਣੀ, ਪੱਕੀ ਪੈਨਸ਼ਨ ਨਹੀਂ ਦੇਣੀ, ਤਾਂ ਕਿ ਸਾਡੇ ਵੇ ਲੋਕ ਮੰਗਤੇ ਰਹਿਣ। ਜੇ ਭਲਾ ਲੋਕ ਖੁਸ਼ਹਾਲ ਤਾਂ 85 ਕਰੋੜ ਲੋਕਾਂ ਨੂੰ 5 ਕਿਲੋ ਆਟਾ ਦਾਲ ਦਿੱਤੀ ਜਾ ਰਹੀ ਆ। ਕੀ ਇਹ ਤਰੱਕੀ ਹੋ ਰਹੀ ਹੈ? ਇਹ ਵਿਕਾਸ ਹੋ ਰਿਹਾ? ਅਸੀਂ ਸਮਝਦੇ ਹਾਂ ਵਿਨਾਸ਼ ਹੋ ਰਿਹਾ ਤੇ ਲੋਕ ਆਪਣੇ ਹੱਕਾਂ ਲਈ ਲੜਦੇ ਰਹਿਣਗੇ।
ਉਹ ਵੀ ਕਿਸਾਨ ਨੇ ਜਿਹੜੇ ਭਾਜਪਾ ਦੇ ਵਿੱਚ ਚਲੇ ਗਏ, ਭਾਜਪਾ ਦਾ ਵਿਰੋਧ ਵੀ ਕੀਤਾ ਗਿਆ ਕਿਸਾਨਾਂ ਵੱਲੋਂ ਜਦੋਂ ਹੁਣ ਚੋਣਾਂ ਲੜੀਆਂ ਸੀ ਲੋਕ ਸਭਾ ਦੀਆਂ, ਪਰ ਕਿਤੇ ਨਾ ਕਿਤੇ ਵੋਟ ਬੈਂਕ ਆ ਜਿਹੜਾ ਭਾਜਪਾ ਦਾ ਵਧਿਆ, ਪਰ ਭਾਜਪਾ ਦਾ ਵਿਰੋਧ ਕੀਤਾ ਜਾਂਦਾ ਕਿਸਾਨਾਂ ਵੱਲੋਂ। ਕੀ ਕਾਰਨ ਸਮਝਦੇ ਹੋ ਤੁਸੀਂ ਭਾਜਪਾ ਜਦੋਂ ਵੋਟ ਵਧਣਾ, ਵੋਟ ਬੈਂਕ ਉਹਨਾਂ ਦਾ?
ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਕਿਸੇ ਵੋਟ ਪਾਰਟੀ ਨੂੰ ਇਸ ਸਿਸਟਮ ਨੂੰ ਮਾਨਤਾ ਨਹੀਂ ਦਿੰਦੇ। ਨਾ ਅਸੀਂ ਸਮਝਦੇ ਹਾਂ ਇੱਥੇ ਵੋਟਾਂ ਨਾਲ ਸਰਕਾਰ ਬਣਦੀ ਹੈ, ਨਾ ਅਸੀਂ ਵੋਟਾਂ ਨਾਲ ਟੁੱਟਦੀ ਹੈ, ਕਿਉਂਕਿ ਸਮੁੱਚੇ ਸਿਸਟਮ ਨੂੰ ਉੱਥੋਂ ਦੀਆਂ ਏਜੰਸੀਆਂ ਚਲਾ ਰਹੀਆਂ ਨੇ। ਇਹਨਾਂ ਦੇ ਮਾਪੇ ਸ਼ਿਕਾਗੋ ਬੈਠੇ ਨੇ, ਸਾਰੀਆਂ ਨੀਤੀਆਂ ਉੱਥੋਂ ਘੜੀਆਂ ਜਾਂਦੀਆਂ ਤੇ ਸਾਡੇ 'ਤੇ ਲਾਗੂ ਕੀਤੀਆਂ ਜਾਂਦੀਆਂ ਨੇ, ਉਹ ਲਿਆਉਂਦੇ ਨੇ। ਇੱਥੇ ਤੁਸੀਂ ਦੱਸੋ, ਅੱਜ ਤੁਸੀਂ ਬਿੱਟੂ ਕਹਿੰਦੇ ਹੋ, ਇਹ ਚੁਣਿਆ ਹੋਇਆ? ਜਿਹੜਾ ਪਿੱਛੇ ਜੇਤਲੀ ਸੀ ਉਹ ਚੁਣਿਆ ਹੋਇਆ ਸੀ? ਮਨਮੋਹਨ ਸਿੰਘ ਲਗਾਤਾਰ ਪ੍ਰਧਾਨ ਮੰਤਰੀ ਚੁਣਿਆ ਹੋਇਆ ਸੀ? ਇਸ ਵਾਸਤੇ ਅਸੀਂ ਸਮਝਦੇ ਹਾਂ ਵੋਟ ਸਿਸਟਮ ਸਾਡੇ ਲੋਕਾਂ ਨੂੰ, ਸਧਾਰਨ ਲੋਕਾਂ ਨੂੰ ਗੁੰਮਰਾਹ ਤਾਂ ਕੀਤਾ ਜਾ ਸਕਦਾ, ਪਰ ਇਹਨੇ ਚੇਂਜ ਨਹੀਂ ਹੋ ਸਕਦੀ। ਜਦੋਂ ਵੀ ਕਿਸੇ ਧਰਤੀ 'ਤੇ ਤਬਦੀਲੀ ਹੋਈ ਆ, ਉੱਥੇ ਚਿਹਰੇ ਬਦਲੇ ਵੋਟਾਂ ਨਾਲ, ਤੇ ਜਦੋਂ ਕੋਈ ਤਬਦੀਲੀ ਹੋਈ ਉਦੋਂ ਲੋਕਾਂ ਨੇ ਕੀਤਾ। ਉਹਦੇ ਵਿੱਚ ਮਜ਼ਦੂਰ ਦਾ, ਕਿਸਾਨ ਦਾ ਵਧਵਾਂ ਰੋਲ ਸੀ।
ਜੇਕਰ ਗੱਲ ਕੀਤੀ ਜਾਵੇ, ਅੱਜ ਟਰੈਕਟਰ ਮਾਰਚ ਵੀ ਕੀਤਾ ਜਾਣਾ, ਤਾਂ ਸ਼ੰਭੂ ਬੈਰੀਅਰ ਤੇ ਮੋਰਚਾ ਵੀ ਲੱਗਾ ਹੋਇਆ, ਤੁਹਾਨੂੰ ਲੱਗਦਾ ਕਿ ਕਿਸਾਨ ਆ ਜਿਹੜੇ ਜਾਂ ਲੋਕ ਆ ਜਾਗਰੂਕ ਹੋਏ ਆ, ਜਿਸ ਹਿਸਾਬ ਨਾਲ ਵੋਟ ਬੈਂਕ ਵੀ ਪਿਆ? ਦੁਬਾਰਾ ਮੈਂ ਤੁਹਾਨੂੰ ਦੱਸ ਦੇਣਾ ਵੀ ਭਾਜਪਾ ਦਾ ਜਿਹੜਾ ਵੋਟ ਬੈਂਕ ਵੱਧਦਾ, ਕਿ ਜਾਗਰੂਕ ਹੋਏ ਆ ਲੋਕ?
ਤੁਸੀਂ ਕਹਿ ਲਓ ਵੋਟ ਬੈਂਕ ਵੱਧ ਗਿਆ, ਅਸੀਂ ਕਹਿੰਦੇ ਤੇ ਉਹਨਾਂ ਨੇ ਖੁਦ ਮੰਨਿਆ। ਭਾਜਪਾ ਮੰਨ ਗਈ ਕਿ ਇਹ ਕਿਸਾਨ ਅੰਦੋਲਨ ਸਾਡੇ ਹੱਡੀਂ ਬਹਿ ਗਿਆ, ਬਿਆਨ ਲੱਗੇ ਹੋਏ ਨੇ। ਆਹ ਸਾਡਾ ਜਿਹੜਾ ਕਿਸਾਨੀ ਅੰਦੋਲਨ ਸੀ ਆ, ਚਾਹੇ ਉਹ ਪਿਛਲਾ ਸਵਾ ਸਾਲ ਲੜਿਆ ਸੀ, ਚਾਹੇ ਅੱਜ 5-6 ਮਹੀਨੇ ਤੋਂ ਲੜ ਰਹੇ ਆ, ਇਹਨੇ ਇਹਨਾਂ ਨੂੰ ਸੱਟ ਮਾਰੀ ਆ। ਜਿਹੜੇ ਇਹ ਕਹਿੰਦੇ ਸੀ 400 ਤੋਂ ਪਾਰ ਆ, ਇਹ 250 ਤੇ ਜਾ ਨਹੀਂ ਸਕੇ। ਇਸ ਵਾਸਤੇ ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਇਆ ਤੇ ਆਉਣ ਵਾਲੇ ਸਮੇਂ ਦਿਖਾਉਣਗੇ। ਜਿੱਥੋਂ ਤੱਕ ਵੋਟ ਬੈਂਕ ਵਾਲੇ ਦਾ ਸਵਾਲ ਆ, ਸਾਨੂੰ ਬੜਾ ਫਰਕ ਨਹੀਂ, ਕਿਉਂਕਿ ਵੋਟ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਕਿਵੇਂ ਪੈਂਦੀ ਹੈ ਤੇ ਕਿਵੇਂ ਪਵਾਈਆਂ ਜਾਂਦੀਆਂ ਨੇ। ਵੋਟ ਸਿਸਟਮ ਦਾ ਜਾਂ ਕੰਮ ਹੀ ਇਹ ਆ, ਉਹ ਲੈ ਦੇ ਕੇ ਚੱਲਦਾ ਸਭ। ਇਹ ਅੱਜ ਜਿਹੜੇ ਭਾਜਪਾਈ ਆ, ਕੱਲ੍ਹ ਨੂੰ ਕਾਂਗਰਸੀ ਹੋਣਗੇ, ਕੱਲ੍ਹ ਵਾਲੇ ਕਾਂਗਰਸੀ ਅੱਜ ਭਾਜਪਾ ਬਣ ਜਾਣਗੇ, ਅੱਜ ਵਾਲੀ ਭਾਜਪਾ ਕੱਲ੍ਹ ਨੂੰ ਅਕਾਲੀ ਬਣ ਜਾਣਗੇ, ਅੱਜ ਵਾਲੇ ਅਕਾਲੀ ਕੱਲ੍ਹ ਨੂੰ ਕਾਂਗਰਸੀ ਬਣ ਜਾਣਗੇ। ਇਹ ਸਾਡੇ ਵਾਸਤੇ ਕੋਈ ਮਹੱਤਵਪੂਰਨ ਨਹੀਂ, ਕਿਉਂਕਿ ਲੋਕਾਂ ਦਾ ਜਿਹੜੀ ਸਮੱਸਿਆ ਉਹ ਜਿਉਂਦੀ ਤਿਉਂ ਆ, ਅੱਜ ਵੀ ਖੜ੍ਹੀ ਆ, ਕੱਲ੍ਹ ਵੀ। ਤੇ ਸਾਨੂੰ ਇਹ ਲੱਗ ਰਿਹਾ ਜਿੰਨਾ ਚਿਰ ਸਿਸਟਮ ਰਹੂਗਾ, ਜਿੰਨਾ ਚਿਰ ਇਹ ਪਾਰਲੀਮੈਂਟਰੀ ਸਿਸਟਮ ਨੂੰ ਅਗਾਸਦੇ ਰਹਿਣਗੇ, ਓਨਾ ਚਿਰ ਲੋਕਾਂ ਦੀ ਸਮੱਸਿਆ ਜਿਉਂ ਦੀ ਤਿਉਂ ਰਹੂਗੀ। ਕਿਸਾਨ, ਮਜ਼ਦੂਰ, ਕਿਰਤੀ ਵਰਗ ਅੱਜ ਭੁੱਖਾ ਮਰਦਾ, ਪਿੱਛੇ ਵੀ ਮਰਦਾ ਸੀ ਤੇ ਸ਼ਾਇਦ ਕੱਲ੍ਹ ਵੀ ਮਰਦਾ ਰਹੇ। ਇੱਕੋ ਇੱਕ ਟੇਕ ਸਾਡੀ ਸਮੁੱਚੇ ਲੋਕਾਂ ਦੇ ਸੰਘਰਸ਼ਾਂ ਤੇ ਆ। ਜੋ ਵੀ ਲੋਕਾਂ ਨੇ ਲਿਆ, ਜੋ ਵੀ ਪ੍ਰਾਪਤ ਕੀਤਾ, ਚਾਹੇ ਮੁਲਾਜ਼ਮ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਕਿਰਤੀ ਹੋਣ, ਚਾਹੇ ਕਿਸਾਨ ਹੋਣ, ਜੋ ਕੁਛ ਇਹਨਾਂ ਨੇ ਲਿਆ ਆਪਣੇ ਸੰਘਰਸ਼ ਤੇ, ਆਪਣੇ ਜਥੇਬੰਦੀਆਂ ਦੇ ਬਲਬੂਤੇ ਤੇ ਲਿਆ। ਤੇ ਅੱਜ ਵੀ ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਿਹਦੇ ਤੇ ਸਾਡਾ ਮੋਰਚਾ ਲੱਗਿਆ, ਚਾਹੇ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੋਵੇ ਤੇ ਚਾਹੇ ਉਹ ਮਤਲਬ ਐਮਐਸਪੀ ਦੀ ਗਰੰਟੀ ਹੋਵੇ, ਚਾਹੇ ਕਿਸਾਨ ਦੀ ਪੈਨਸ਼ਨ ਦਾ ਸਵਾਲ ਹੋਵੇ, ਚਾਹੇ 200 ਦੇ ਮਜ਼ਦੂਰਾਂ ਦੀ ਦਿਹਾੜੀ ਦਾ ਸਵਾਲ ਹੋਵੇ, ਚਾਹੇ ਮੀਟਰ ਚੱਪਲੇ ਗਲਤ ਹੋਣ, ਚਾਹੇ ਲਖੀਮਪੁਰ ਖੀਰੀ ਦਾ ਮੁਆਵਜ਼ਾ ਹੋਵੇ ਤੇ ਚਾਹੇ ਸ਼ਹੀਦਾਂ ਦੀ ਯਾਦਗਾਰੀ ਜਗ੍ਹਾ, ਸਾਡੀਆਂ ਮੰਗਾਂ ਅੱਜ ਵੀ ਖੜ੍ਹੀਆਂ, 4 ਸਾਲ ਤੋਂ ਖੜ੍ਹੀਆਂ ਨੇ। ਉਹ 'ਤੇ ਅਸੀਂ ਲੜ ਰਹੇ ਹਾਂ ਤੇ ਲੜਦੇ ਰਹਾਂਗੇ। ਜਿੰਨਾ ਚਿਰ ਸਾਡੇ ਲੋਕਾਂ ਦੀਆਂ ਸਮੱਸਿਆ ਹੱਲ ਨਹੀਂ ਹੁੰਦੀਆਂ, ਜਥੇਬੰਦੀਆਂ ਲੜਦੀਆਂ ਰਹਿਣਗੀਆਂ।
ਟਰੈਕਟਰ ਮਾਰਚ ਕੱਢਣ ਦਾ ਤੁਹਾਡਾ ਏਜੰਡਾ ਕੀ ਹੈ?
ਸਾਡਾ ਏਜੰਡਾ ਲੋਕਾਂ ਨੂੰ ਚੇਤਨ ਕਰਨ ਦਾ, ਲੋਕਾਂ ਨੂੰ ਦੱਸਣ ਦਾ ਕਿ ਇਹ ਸਰਕਾਰ ਬਿਨਾਂ ਲੜਿਆਂ ਕੁਛ ਨਹੀਂ ਦਿੰਦੀ। ਕੁਛ ਲੋਕਾਂ ਨੂੰ ਭੁਲੇਖਾ ਹੁੰਦਾ ਬਿਨਾਂ ਰੋਇਆਂ ਮਾਂ ਦੁੱਧ ਨਹੀਂ ਦਿੰਦੀ। ਅਸੀਂ ਸਮਝਦੇ ਹਾਂ ਮਾਂ ਪੁੱਤ ਦਾ ਰਿਸ਼ਤਾ, ਮਾਂ ਧੀ ਦਾ ਰਿਸ਼ਤਾ ਹੋਰ ਹੁੰਦਾ। ਇੱਥੇ ਰਿਸ਼ਤਾ ਮਜ਼ਦੂਰ ਤੇ ਮਾਲਕ ਦਾ ਰਿਸ਼ਤਾ। ਜੇ ਮਾਲਕ ਦਾ ਨੁਕਸਾਨ ਹੋਊਗਾ ਤਾਂ ਮਜ਼ਦੂਰ ਨੂੰ ਫਾਇਦਾ ਹੋਊਗਾ, ਜੇ ਮਜ਼ਦੂਰ ਦਾ ਨੁਕਸਾਨ ਹੋਊਗਾ ਤੇ ਮਾਲਕ ਨੂੰ ਫਾਇਦਾ ਹੋਊਗਾ। ਇਸ ਵਾਸਤੇ ਇਹ ਲੁਟੇਰੇ ਦਿਨੋਂ ਦਿਨ ਫੈਲ ਰਹੇ ਆ, ਵੱਧ ਰਹੇ, ਚੌੜੇ ਹੋ ਰਹੇ ਆ। ਇਹਨਾਂ ਦੀ ਸਟੇਟਮੈਂਟ ਕਹਿੰਦੀ ਆ ਵੀ ਇੱਕ ਬੰਦੇ ਕੋਲ 40% ਧਨ ਇਕੱਠਾ ਹੋ ਗਿਆ ਤੇ ਜੇ ਇੱਕ ਬੰਦੇ ਕੋਲ 100 ਚੋਂ 40 ਚਲਾ ਜਾਊਗਾ, ਸਮੁੱਚੇ ਲੋਕਾਂ ਦਾ ਕਾਰਨ ਹੋਣੇ ਹੋਣਾ। ਇਹ ਅਟਲ ਸੱਚਾਈ, ਕੋਈ ਚੈਲੰਜ ਨਹੀਂ ਕਰ ਸਕਦਾ।
ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ? ਨਵਾਂ ਬਦਲਾਵ ਲੈ ਕੇ ਆਂਦਾ ਸੀ, ਪੰਜਾਬ ਸਰਕਾਰ ਕਿਸਾਨਾਂ ਲਈ ਕੋਈ ਚੰਗਾ ਕਰ ਰਹੀ ਹੈ?
ਪੰਜਾਬ ਸਰਕਾਰ ਉਹਨਾਂ ਦਾ ਇੱਕ ਅੰਗ ਆ, ਉਸੇ ਵੋਟ ਸਿਸਟਮ ਅਗਾਸ ਰਹੀ ਆ ਤੇ ਉਸੇ ਹੀ ਸਿਸਟਮ ਉਮਰ ਲੰਮਾ ਕਰਨ ਵਾਸਤੇ ਲੜ ਰਹੀ ਆ। ਸਾਡਾ ਨਾ ਕੋਈ ਸੰਬੰਧ ਨਹੀਂ, ਨਾ ਅਸੀਂ ਲਿਆਂਦੀ ਆ, ਨਾ ਅਸੀਂ ਇਹਨੂੰ ਠੀਕ ਸਮਝਦੇ ਆ। ਇਹ ਲੋਕ ਅੱਜ ਇਹ ਲਾਏ ਆ ਜਿਹੜੇ ਕੱਲ੍ਹ ਕਹਿਣ ਲੱਗ ਜਾਣਗੇ ਵੀ ਅਸੀਂ ਮਾੜਾ ਕਰ ਲਿਆ। ਇਹ ਲੋਕ ਕਹਿ ਵੀ ਰਹੇ ਆ, ਇਹ ਉਹਨਾਂ ਦੇ ਨਾਲ ਦੇ ਹੀ ਆ। ਜਦੋਂ ਸਾਡੀ ਕੋਈ ਗੱਲ ਕਰਨਗੇ, ਅਸੀਂ ਦੱਸ ਦਾਂਗੇ।
ਜੀ।